ਸਤਿ ਸ਼੍ਰੀ ਅਕਾਲ ਪਿਆਰਿਓ, ਕੀ ਹਾਲ ਚਾਲ ਆ? ਠੀਕ ਠਾਕ ਹੋ? ਦੋਸਤੋ, ਅੱਜ ਜਿਮਨੀ ਚੋਣ ਤਰਨਤਾਰਨ ਦਾ ਜਿਹੜਾ ਰਿਜ਼ਲਟ ਹੈ ਉਹ ਆਇਆ। ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਪਾਲਾ ਬਦਲ ਕੇ ਉਧਰ ਨੂੰ ਗਏ ਸੀ, ਉਹਨਾਂ ਨੇ ਬੜੀ ਭਾਰੀ ਜਿੱਤ ਦੇ ਨਾਲ ਅੱਜ ਸੀਟ ਕੱਢੀ ਹੈ ਤੇ ਵਧਾਈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਤੇ ਵਰਕਰ ਸਾਹਿਬਾਨ ਨੂੰ। ਇੱਕ ਜਿਹੜੀ ਹੈਰਾਨੀ ਦੀ ਗੱਲ ਦੋਸਤੋ ਦੇਖਣ ਨੂੰ ਮਿਲੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹੜਾ ਕਿ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ, ਇਸ ਵਾਰ ਵੱਡੀ ਪੱਧਰ ਤੇ ਰਿਵਾਈਵ ਕੀਤਾ ਤੇ ਦੂਜੀ ਥਾਂ ਸ਼੍ਰੋਮਣੀ ਅਕਾਲੀ ਦਲ ਨੇ ਮੱਲੀ ਹੈ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ। ਇਹ ਵੀ ਕਾਫੀ ਹੈਰਾਨੀਜਨਕ ਨਤੀਜਾ ਹੈ। ਤੇ ਉਸ ਤੋਂ ਵੀ ਵੱਡੀ ਗੱਲ ਜਿਹੜੀ ਹੈ ਉਹ ਕਿ ਕਾਂਗਰਸ ਪਾਰਟੀ, ਜਿਹੜੀ ਕਿ 2027 ਦੇ ਵਿੱਚ ਸੁਪਨਾ ਸੰਜੋਈ ਬੈਠੀ ਹੈ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਤੇ ਪੂਰੀ ਆਸ ਲਾਈ ਬੈਠੇ ਨੇ ਕਾਂਗਰਸ ਪਾਰਟੀ ਦੇ ਲੀਡਰ ਤੇ ਵਰਕਰ ਕਿ 2027 ਦੇ ਵਿੱਚ ਜਿਹੜੀ ਸਰਕਾਰ ਉਹ ਕਾਂਗਰਸ ਦੀ ਵੱਟ ਤੇ ਪਈ ਹੈ, ਤੇ ਉਹਨੂੰ ਚੌਥੇ ਨੰਬਰ ਤੇ ਜਾ ਕੇ ਸਬਰ ਕਰਨਾ ਪਿਆ ਦੋਸਤੋ। ਹੁਣ ਚੌਥੇ ਨੰਬਰ ਤੇ ਕਿਉਂ ਆਈ? ਮੇਰੇ ਖਿਆਲ ਮੁਤਾਬਕ ਤਾਂ ਜਿਹੜਾ ਕਾਂਗਰਸ ਦੀ ਪੀੜ੍ਹੀ ਦੇ ਵਿੱਚ ਵਿੰਗ ਆ ਉਹ ਜਿਹੜਾ ਪਾਇਆ ਉਹ ਰਾਜੇ ਵੜਿੰਗ ਨੇ ਪਾਇਆ। ਆਪਾਂ ਉਲਟੇ ਸਿੱਧੇ ਬਿਆਨ ਰੋਜ਼ ਹੀ ਰਾਜਾ ਵੜਿੰਗ ਦੇ ਸੁਣਦੇ ਰਹੇ ਹਾਂ, ਚਾਹੇ ਉਹ ਸਰਦਾਰ ਬੂਟਾ ਸਿੰਘ ਸਾਬਕਾ ਕੇਂਦਰੀ ਮੰਤਰੀ ਦੇ ਬਾਰੇ, ਉਹਨਾਂ ਦੀ ਜਾਤ ਬਾਰੇ, ਉਹਨਾਂ ਦੇ ਰੰਗ ਬਾਰੇ ਬਿਆਨ, ਜਾਂ ਫਿਰ ਇੱਕ ਖਾਲਿਸਤਾਨ ਚਾਹੀਦਾ ਸਾਨੂੰ, ਹਿੰਦੁਸਤਾਨ ਚਾਹੀਦਾ ਸਾਨੂੰ, ਖਾਲਿਸਤਾਨ ਨਹੀਂ ਚਾਹੀਦਾ, ਇਹੋ ਜਿਹੇ ਨਿੱਤ ਦਿਨ ਦੇ ਬਿਆਨ ਰਾਜਾ ਵੜਿੰਗ ਦੇ ਸਾਨੂੰ ਵੇਖਣ ਨੂੰ ਮਿਲੇ। ਤੇ ਇਸ ਕਰਕੇ ਮੇਰੇ ਖਿਆਲ ਦੇ ਮੁਤਾਬਕ ਆ ਜਿਹੜੀ ਕਾਂਗਰਸ ਆ ਉਹ ਮੂਧੇ ਮੂੰਹ ਡਿੱਗੀ ਆ ਤੇ ਚੌਥੇ ਨੰਬਰ ਤੇ ਆਈ ਆ ਕਾਂਗਰਸ। ਤੇ ਇੱਕ ਪੰਥਕ ਧਿਰਾਂ ਵੱਲੋਂ ਖੜ੍ਹਾ ਮਨਦੀਪ ਸਿੰਘ ਖਾਲਸਾ ਜਿਹੜਾ ਉਹ ਤੀਜੇ ਨੰਬਰ ਤੇ, ਉਹ ਵੀ ਕਾਫੀ ਵੋਟਾਂ ਲੈ ਗਿਆ ਤੇ ਉਹ ਆਪਣੇ ਆਪ ਦੇ ਵਿੱਚ ਇੱਕ ਤਸੱਲੀ ਬਖਸ਼ ਮਹਿਸੂਸ ਕਰ ਰਹੇ ਹੋਣਗੇ ਕਿ ਤੀਜੇ ਨੰਬਰ ਤੇ, BJP ਕਾਫੀ ਪਿੱਛੇ ਪੰਜਵੇਂ ਨੰਬਰ ਤੇ। ਤੇ ਪਰ ਆਪਾਂ ਕਾਂਗਰਸ ਦੀ ਗੱਲ ਕਰੀਏ ਦੋਸਤੋ, ਜਿਹੜੀ ਕਾਂਗਰਸ ਹੈ ਉਹ ਬੜੀਆਂ ਉਮੀਦਾਂ ਲਾਈ ਬੈਠੀ ਆ ਕਿ 2027 ਦੇ ਵਿੱਚ ਹੈ ਜਿਹੜੀ ਉਹ ਸਰਕਾਰ ਸਾਡੀ ਵੱਟ ਤੇ ਪਈ ਹੈ। ਪਰ ਅੱਜ ਦਾ ਜਿਹੜਾ ਨਤੀਜਾ ਹੈ ਉਹ ਕਾਂਗਰਸ ਦੀ ਲੀਡਰਸ਼ਿਪ ਨੂੰ ਤੇ ਉਹਦੇ ਵਰਕਰਾਂ ਨੂੰ, ਖਾਸ ਤੌਰ ਤੇ ਲੀਡਰਸ਼ਿਪ ਜਿਹੜੀ ਕੁਰਸੀਆਂ ਦੀ ਟੇਕ ਰੱਖੀ ਬੈਠੀ ਹੈ, ਉਹਨੂੰ ਬੜਾ ਨਿਰਾਸ਼ ਕੀਤਾ ਹੁਣ ਅੱਜ ਦੇ ਨਤੀਜੇ ਨੇ ਕਿ ਚੌਥੇ ਨੰਬਰ ਤੇ ਜਾ ਕੇ ਜਾ ਡਿੱਗੀ ਇਹ ਕਾਂਗਰਸ ਪਾਰਟੀ। ਸੋ ਮੇਨ ਵੱਡਾ ਜਿਹੜਾ ਇਫੈਕਟ ਪਾਇਆ ਉਹ ਰਾਜਾ ਵੜਿੰਗ ਦੇ ਬਿਆਨਾਂ ਕਰਕੇ ਹੀ ਜ਼ਿਆਦਾਤਰ ਲੋਕਾਂ ਦੀ ਰਾਏ ਹੈਗੀ ਕਿ ਰਾਜਾ ਵੜਿੰਗ ਨੇ ਨਿੱਤ ਨਵੇਂ ਤੇ ਆੜ ਵੜਿੰਗ ਜਿਹੜੇ ਬਿਆਨ ਹੈ ਉਹ ਦਿੱਤੇ ਤੇ ਇਸ ਕਰਕੇ ਕਾਂਗਰਸ ਦੀ ਇਹ ਹਾਲਾਤ ਹੋਈ ਆ। ਤੇ ਨਾਲ ਦੀ ਨਾਲ ਉੱਧਰ ਬਿਹਾਰ ਦੇ ਵਿੱਚ BJP ਤੇ ਨਤੀਸ਼ ਕੁਮਾਰ ਦਾ ਜਿਹੜਾ ਗੱਠਜੋੜ, NDA ਗੱਠਜੋੜ, ਉਹਨੇ ਬੜਾ ਸੂਪੜਾ ਸਾਫ਼ ਕਰ ਦਿੱਤਾ ਉੱਥੇ ਕਾਂਗਰਸ ਦਾ ਤੇ ਆਪਣੇ ਤੇਜਸਵੀ ਯਾਦਵ ਦਾ। ਉੱਥੇ ਵੀ ਬੜਾ ਉਲਟ ਫਿਰ ਮੰਨ ਰਹੇ ਸੀ ਵੀ ਤੇਜਸਵੀ ਯਾਦਵ ਆਪਣੇ ਆਪ ਨੂੰ CM ਦਾ ਜਿਹੜਾ ਸੁਪਨਾ ਵੇਖੀ ਬੈਠਾ ਸੀ, ਉਹ ਸੁਪਨਾ ਉਹਦਾ ਟੁੱਟ ਗਿਆ। ਤੇ ਇੱਕ ਹੋਰ ਵੱਡੀ ਖਬਰ ਬਿਹਾਰ ਦੀ, ਉੱਥੇ ਇੱਕ ਪਿੱਛੇ ਚੋਣਾਂ ਦੇ ਦੌਰਾਨ ਇੱਕ ਕਤਲ ਹੋ ਗਿਆ ਸੀ ਦੁਲਾਰ ਚੰਦ ਸ਼ਾਇਦ ਨਾਮ ਦੇ ਕਿਸੇ ਵਿਅਕਤੀ ਦਾ। ਉਹਦੇ ਸੰਬੰਧ ਦੇ ਵਿੱਚ ਉੱਥੋਂ ਦੇ ਇੱਕ ਬਾਹੂਬਲੀ ਨੇਤਾ ਅਨੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਹ ਮੋਕਾਮਾ ਸੀਟ ਹੈ ਕੋਈ ਬਿਹਾਰ ਦੀ, ਉੱਥੋਂ ਚੋਣ ਲੜ ਰਿਹਾ ਸੀ ਤੇ ਉਹ ਅੱਜ ਕੱਲ੍ਹ ਜੇਲ੍ਹ 'ਚ ਹੈ, ਪਰ ਉਹ ਜੇਲ੍ਹ 'ਚ ਬੈਠਾ ਹੀ ਉੱਥੋਂ ਉਹਨੇ ਜਾਦੂ ਚਲਾਇਆ ਤੇ ਉਹ ਮੋਕਾਮਾ ਸੀਟ ਆ ਜਿਹੜੀ ਉਹ ਬੜੀ ਵੱਡੀ ਲੀਡ ਦੇ ਨਾਲ ਜਿੱਤ ਗਿਆ। ਸੋ ਦੇਸ਼ ਹੈ ਸਾਡਾ ਭਾਰਤ ਦੇਸ਼, ਇੱਥੇ ਕੁਝ ਵੀ ਸੰਭਵ ਹੈ ਦੋਸਤੋ। ਸੋ ਅੱਜ ਦੀ ਗੱਲਬਾਤ ਆਪਾਂ ਇੰਨੀ ਕੁ ਕਰਨੀ ਸੀ। ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ।